ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਪਹੁੰਚੇ। ਇਸ ਮੌਕੇ ਉਹਨਾਂ ਨੇ ਸਰਬੱਤ ਦੇ ਭਲੇ ਅਤੇ ਹੜ੍ਹ ਪੀੜਤ ਪੰਜਾਬੀਆਂ ਦੀਆਂ ਮੁਸ਼ਕਲਾਂ ਦੂਰ ਕਰਨ ਲਈ ਪ੍ਰਮਾਤਮਾ ਅੱਗੇ ਅਰਦਾਸ ਕੀਤੀ। ਇਸ ਸੰਬੰਧੀ ਗੱਲਬਾਤ ਕਰਦਿਆਂ ਕੰਗ ਨੇ ਕਿਹਾ ਕਿ ਸਰਹੱਦੀ ਜ਼ਿਲ੍ਹਿਆਂ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਕਿਸਾਨ ਅਤੇ ਆਮ ਲੋਕ ਬੇਹੱਦ ਮੁਸ਼ਕਲ ਹਾਲਾਤ ਦੇ ਵਿੱਚੋਂ ਗੁਜ਼ਰ ਰਹੇ ਨੇ। ਬੇਮੌਸਮੀ ਤੇਜ਼ ਬਾਰਿਸ਼ ਕਾਰਨ ਆਏ ਹੜ੍ਹਾਂ ਦੇ ਕਾਰਨ ਫਸਲਾਂ ਬਰਬਾਦ ਹੋਈਆਂ ਨੇ, ਲੋਕਾਂ ਦੇ ਘਰ ਪਾਣੀਆਂ ਦੇ ਵਿੱਚ ਵਹਿ ਗਏ ਨੇ। ਉਹਨਾਂ ਕਿਹਾ ਕਿ ਮੌਜੂਦਾ ਹਾਲਾਤ ਮੁਤਾਬਿਕ ਪੰਜਾਬ ਨੂੰ ਹੜ੍ਹਾਂ ਕਾਰਨ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਇਸ ਹਾਲਾਤ ਵਿੱਚ ਕੇਂਦਰ ਦਾ ਕੇਵਲ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਕੋਝਾ ਮਜ਼ਾਕ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਦਿੱਤਾ ਗਿਆ ਰਾਹਤ ਫੰਡ ਹਕੀਕਤ ਵਿੱਚ ਰਾਹਤ ਨਹੀਂ, ਸਗੋਂ ਪੰਜਾਬ ਦੇ ਜ਼ਖਮਾਂ ਤੇ ਲੂਣ ਛਿੜਕਣ ਦੇ ਬਰਾਬਰ ਹੈ। ਕੰਗ ਨੇ ਕਿਹਾ ਕਿ ਜਿੱਥੇ ਇੱਕ ਪਾਸੇ ਸਰਕਾਰ ਲੋਕਾਂ ਨੂੰ ਨਨਕਾਣਾ ਸਾਹਿਬ ਅਤੇ ਕਰਤਾਰਪੁਰ ਸਾਹਿਬ ਜਾਣ ਤੋਂ ਰੋਕ ਰਹੀ ਹੈ, ਉੱਥੇ ਦੂਜੇ ਪਾਸੇ ਕਾਰੋਬਾਰੀ ਲਾਭ ਦੇ ਲਈ ਭਾਰਤ ਅਤੇ ਪਾਕਿਸਤਾਨ ਦਰਮਿਆਨ ਕ੍ਰਿਕਟ ਦੇ ਮੈਚ ਕਰਵਾਏ ਜਾ ਰਹੇ ਨੇ।
ਦੇਖੋ, ਅੱਜ ਬਹੁਤ ਹੀ ਮੁਕੱਦਸ ਤੇ ਪਵਿੱਤਰ ਸਥਾਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰ ਤੇ ਨਤਮਸਤਕ ਹੋਣਾ ਹੈ ਔਰ ਹਮੇਸ਼ਾ ਗੁਰੂ ਸਾਹਿਬ ਦੇ ਆਸ਼ੀਰਵਾਦ ਨੂੰ ਲੈ ਕੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਹਮੇਸ਼ਾ ਪੰਜਾਬ ਦੀ ਔਰ ਸਾਡੇ ਮੁਲਕ ਦੀ ਚੜ੍ਹਦੀ ਕਲਾ ਰਵੇ, ਔਰ ਇਹੀ ਅਰਦਾਸ ਬੇਨਤੀ।
ਉਹ ਸਰ, ਕੇਂਦਰ ਸਰਕਾਰ ਨੇ ਜਿਹੜਾ ਰਾਹਤ ਕੇਂਦਰ ਫੰਡ ਦਿੱਤਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਤੇ ਬੜਾ ਮਤਲਬ ਕੋਝਾ ਮਜ਼ਾਕ ਜਿਹਾ ਹੈ। ਇੱਥੇ ਤਕਰੀਬਨ ਜੇ ਮੋਟੇ-ਮੋਟੇ ਤੌਰ ਤੇ ਵੀ ਜੇ ਇਨੀਸ਼ੀਅਲੀ ਦੇਖਿਆ ਜਾਵੇ ਤੇ ਪੱਚੀ ਤੋਂ ਤੀਹ ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਹੈ, ਚਾਹੇ ਉਹ ਫਸਲਾਂ ਦੀ ਗੱਲ ਕਰ ਲਓ, ਘਰਾਂ ਦੀ ਗੱਲ ਕਰ ਲਓ, ਡੰਗਰ ਪਸ਼ੂਆਂ ਦੀ ਗੱਲ ਕਰ ਲਓ, ਉਹ ਉਜਾੜਾ ਹੋ ਚੁੱਕਿਆ ਔਰ ਪ੍ਰਧਾਨ ਮੰਤਰੀ ਸਾਹਿਬ ਵੀ ਵੇਖ ਕੇ ਗਏ। ਲੇਕਿਨ ਇਸ ਤਰੀਕੇ ਨਾਲ ਪਹਿਲਾਂ ਤਾਂ ਸੋਲਾਂ ਸੌ ਕਰੋੜ ਪੈਕੇਜ ਅਨਾਉਂਸ ਕੀਤਾ, ਉਹ ਵੀ ਬਹੁਤ ਘੱਟ ਹੈ। ਫਿਰ ਹੁਣ ਦੋ ਦੋ ਸੌ ਕਰੋੜ, ਢਾਈ ਢਾਈ ਸੌ ਕਰੋੜ ਦੀ ਕੋਈ ਕਿਸ਼ਤ ਭੇਜਣ ਦੇ ਨਾਂ ਤੇ ਮੈਨੂੰ ਲੱਗਦਾ ਪੰਜਾਬ ਨਾਲ ਮਜ਼ਾਕ ਕੀਤਾ ਜਾ ਰਿਹਾ ਔਰ ਇਹ ਡਿਸਕ੍ਰਿਮੀਨੇਸ਼ਨ ਵੀ ਹੈ, ਵਿਤਕਰਾ ਵੀ ਹੈ ਪੰਜਾਬ ਨਾਲ। ਔਰ ਇੱਕ ਜਿਸ ਤਰ੍ਹਾਂ ਦੀ ਕੁਦਰਤੀ ਆਫਤ ਹੋਈ ਆ, ਅੱਜ ਜਿਹੜਾ ਪੰਜਾਬ ਹਮੇਸ਼ਾ ਦੇਸ਼ ਵਾਸਤੇ, ਹਮੇਸ਼ਾ ਮੁਲਕ ਦੇ ਲੋਕਾਂ ਦੇ ਢਿੱਡ ਵੀ ਭਰਦਾ ਰਿਹਾ ਔਰ ਜਦੋਂ ਵੀ ਦੇਸ਼ ਨੂੰ ਸੁਰੱਖਿਆ ਕਰਨ ਦੀ ਗੱਲ ਹੈ, ਸੁਰੱਖਿਅਤ ਰੱਖਣ ਦੀ ਗੱਲ ਹੈ, ਬੇਸ਼ੱਕ ਆਪਾਂ ਇਮੀਡੀਏਟਲੀ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਆ ਉਹਦਾ ਐਗਜ਼ਾਮਪਲ ਵੀ ਲੈ ਲਈਏ ਤੇ ਉਹੀ ਜ਼ਿਲ੍ਹੇ ਆ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਤੇ ਜਿਹੜੇ ਬਾਰਡਰ ਦੇ, ਜਿਨ੍ਹਾਂ ਲੋਕਾਂ ਨੇ ਆਪ ਫੌਜ ਦੇ ਨਾਲ ਮਿਲ ਕੇ ਦੇਸ਼ ਦੀ ਲੜਾਈ ਲੜੀ ਔਰ ਆਲਰੇਡੀ ਉਹ ਲੋਕ ਬੜੀਆਂ ਮੁਸ਼ਕਲਾਂ ਚੋਂ ਗੁਜ਼ਰਦੇ ਆ ਜਦੋਂ ਉਹਨਾਂ ਦੀਆਂ ਜ਼ਮੀਨਾਂ ਤਾਰਾਂ ਤੋਂ ਪਾਰ ਹੈ।
ਗਲਤ ਲਿਖਿਆ ਗਿਆ,
ਅਸੀਂ ਤੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਔਰ ਅਸੀਂ ਵੀ ਮੰਗ ਕੀਤੀ ਹੈ ਵੀ ਸਪੈਸ਼ਲ ਪੈਕੇਜ ਦਿੱਤਾ ਜਾਵੇ, ਲੇਕਿਨ ਆਹ ਜਿਹੜੀ ਆਪਦਾ ਵਿਪਦਾ ਪਈ ਹੈ ਇਹਦੇ ਵਾਸਤੇ ਤੇ ਬਹੁਤ ਘੱਟ ਹੈ ਔਰ ਉਮੀਦ ਕਰਾਂਗੇ ਭਾਰਤ ਸਰਕਾਰ ਮੱਲਮ ਲਾਉਣ ਦਾ ਕੰਮ ਨਹੀਂ ਕਰੂਗੀ, ਮੁੜ ਵਸੇਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਉਹਦੇ 'ਚ ਪੰਜਾਬ ਦਾ ਜ਼ਰੂਰ ਹੱਥ ਫੜੂਗੀ, ਉਮੀਦ ਰੱਖਦੇ।
ਪ੍ਰਵਾਸੀਆਂ ਨੂੰ ਲੈ ਕੇ ਜਿਹੜੇ ਪਿੰਡਾਂ ਵਿੱਚ ਮਤੇ ਵੀ ਪਾਏ ਜਾ ਰਹੇ ਨੇ ਔਰ ਲੋਕ ਕਾਫੀ ਨਾਰਾਜ਼ ਦਿਖ ਰਹੇ ਨੇ, ਕਿਵੇਂ ਦੇਖਦੇ ਹੋ ਪ੍ਰਵਾਸੀਆਂ ਦੇ ਬਾਰੇ? ਕਿਉਂਕਿ ਪ੍ਰਵਾਸੀ
ਦੇਖੋ, ਜਿਹੜਾ ਤੇ ਬਹੁਤ ਹੀਨੀਅਸ ਕ੍ਰਾਈਮ ਹੋਇਆ, ਜਿਹੜੀ ਮੰਦਭਾਗੀ ਜਿੰਨਾ ਕਹਿ ਲਓ ਵੀ ਮਾੜੀ ਘਟਨਾ ਘਟੀ ਹੁਸ਼ਿਆਰਪੁਰ ਵਾਲੀ, ਉਹ ਤੇ ਬਖਸ਼ਣਯੋਗ ਨਹੀਂ। ਔਰ ਬਿਲਕੁਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਇਸ ਮਾਮਲੇ 'ਚ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਫਾਸਟ ਟਰੈਕ ਦੇ ਅਧੀਨ ਕੜੀ ਤੋਂ ਕੜੀ ਜਿਹੜੀ ਸਜ਼ਾ ਆ ਇਹੋ ਜਿਹੇ ਲੋਕਾਂ ਨੂੰ ਮਿਲਣੀ ਚਾਹੀਦੀ, ਦਵਾਈ ਜਾਊ।
ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਵੀ ਇੱਕ
ਦੂਸਰੀ ਗੱਲ, ਜਿੱਥੋਂ ਤੱਕ ਇੱਥੇ ਆਉਣ ਦੀ ਗੱਲ ਹੈ, ਦੇਖੋ ਪ੍ਰਵਾਸੀ ਤੇ ਅਸੀਂ ਵੀ ਸਾਰੀ ਦੁਨੀਆ 'ਚ ਹਾਂ, ਇਹ ਡੈਫੀਨੇਟਲੀ ਇਹ ਗੱਲ ਠੀਕ ਹੈ ਵੀ ਆਉਣ ਵਾਲੇ ਟਾਈਮ 'ਚ ਜਿਹੜੀ ਉਹਨਾਂ ਦੀ ਆਇਡੈਂਟੀਟੀ ਨੂੰ ਲੈ ਕੇ, ਸ਼ਨਾਖਤ ਨੂੰ ਲੈ ਕੇ ਉਹ ਪ੍ਰੋਸੀਜਰ ਜ਼ਰੂਰ ਜਿਹੜਾ ਆ ਸਖਤ ਕੀਤਾ ਜਾਊਗਾ। ਹਾਂ, ਲੇਕਿਨ ਇਹ ਕੋਈ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਰਸਤਾ ਠੀਕ ਹੈ ਵੀ ਅਸੀਂ ਇੱਕ ਬੰਦੇ ਦੇ ਗੁਨਾਹ ਦੀ ਸਾਰੀ ਕਮਿਊਨਿਟੀ ਨੂੰ ਮਾੜਾ ਕਹੀਏ, ਠੀਕ ਨਹੀਂ ਗਾ। ਅਸੀਂ ਵੀ ਪ੍ਰਵਾਸੀ ਹਾਂ, ਦੇਸ਼ ਦੇ ਅੱਡ ਅੱਡ ਹਿੱਸਿਆਂ 'ਚ ਪੰਜਾਬੀ ਔਰ ਸਿੱਖ ਪਾਰਟੀਕੂਲਰ ਕਿੰਨੇ ਲੋਕ ਰਹਿੰਦੇ ਆ, ਕਿਤੇ ਨਾ ਕਿਤੇ ਡਾਇਰੈਕਟ ਇਨਡਾਇਰੈਕਟ ਅਸੀਂ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕੋਤਾਹੀ ਵਰਤ ਰਹੇ ਹਾਂ। ਲੇਕਿਨ ਜਿਹਨੇ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ, ਜਿਹਨੇ ਜੁਰਮ ਕੀਤਾ, ਉਹ ਬਖਸ਼ਿਆ ਨਹੀਂ ਜਾਊਗਾ, ਇਹ ਬੜਾ ਸਪਸ਼ਟ ਹੈ।
ਕੇਂਦਰ ਸਰਕਾਰ ਵੱਲੋਂ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਪਾਕਿਸਤਾਨ ਤੇ ਰੋਕ ਲਗਾਈ ਗਈ ਹੈ, ਜਦਕਿ ਭਾਰਤ ਪਾਕਿਸਤਾਨ ਮੈਚ ਖੇਡੇ ਜਾ ਰਹੇ, ਵਪਾਰ ਬੰਦ ਹੈ, ਕਿਵੇਂ ਦੇਖਦੇ?
ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ, ਉਹ ਜਿਸ ਦਿਨ ਇਹ ਰੋਕ ਲਾਈ ਗਈ ਹੈ ਸ਼੍ਰੀ ਨਨਕਾਣਾ ਸਾਹਿਬ ਦੀ, ਵੀ ਇੱਕ ਪਾਸੇ ਤੁਸੀਂ ਪਿਛਲੇ ਉਹ ਤੋਂ ਇਮੀਡੀਏਟਲੀ ਇੱਕ ਦਿਨ ਪਹਿਲਾਂ ਜਦੋਂ ਲੋਕਾਂ ਦੇ ਇਕਨੋਮਿਕ ਤੇ ਆਰਥਿਕ ਹਿੱਤ ਕ੍ਰਿਕਟ ਮੈਚ ਉਹ ਬਚਾਉਣ ਵਾਸਤੇ ਤੁਸੀਂ ਮੈਚ ਹੋਣ ਦਿੰਦੇ ਹੋ, ਤੇ ਜਿੱਥੇ ਆਸਥਾ ਤੇ ਸ਼ਰਧਾ ਦਾ ਵਿਸ਼ਾ ਆ, ਨਨਕਾਣਾ ਸਾਹਿਬ ਉਹ ਮੁਕੱਦਸ ਤੇ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ, ਜਿੱਥੇ ਲੋਕ ਆਸ਼ੀਰਵਾਦ ਲੈ ਕੇ ਨਤਮਸਤਕ ਹੋ ਕੇ ਸਰਬ ਸਾਂਝੀਵਾਲਤਾ ਦੀ ਭਾਈਚਾਰਕ ਸਾਂਝ ਦੀ ਗੱਲ ਕਰਦੇ, ਉਹ ਸੁਨੇਹਾ ਮਿਲਦਾ ਹੈ। ਬਹੁਤ ਮੰਦਭਾਗਾ ਹੈ ਔਰ ਅਸੀਂ ਕੰਡੈਮ ਵੀ ਕੀਤਾ ਸੀ ਔਰ ਮੰਗ ਵੀ ਕਰਦੇ ਹਾਂ ਕਿ ਚਾਹੇ ਨਨਕਾਣਾ ਸਾਹਿਬ ਹੋਵੇ, ਚਾਹੇ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ, ਇਮੀਡੀਏਟਲੀ ਜਿਹੜੇ ਲੋਕ ਸ਼ਰਧਾ ਨਾਲ ਨਤਮਸਤਕ ਹੋਣ ਜਾਂਦੇ ਨੂੰ ਖੋਲ੍ਹਿਆ ਜਾਣਾ ਚਾਹੀਦਾ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।